ਬਿੱਤੇ ਦਿਨ ਅਬੀ ਤੂੰ ਦੇਖਿਆ ਹੋਵੇਗਾ ਖੁੱਲੇ ਬੋਰਵਲ ਤੇ ਡੂੰਘੇ ਤੋਇਆਂ ਵਿੱਚ ਡਿੱਗਣ ਨਾਲ ਕਈ ਇਨਸਾਨੀ ਜਾਨਾਂ ਦਾ ਬੜਾ ਨੁਕਸਾਨ ਹੋ ਚੁੱਕਾ ਹੈ ਜਿਸ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਸਖਤ ਹਦਾਇਤਾਂ ਜਾਰੀ ਨੇ ਕਿ ਕਿਸੇ ਤਰੀਕੇ ਦੇ ਵੀ ਖੁੱਲੇ ਬੋਰਵਲ ਜਾਂ ਫਿਰ ਸੁੱਕੇ ਖੂਜੇ ਵੱਡੇ ਟੋਇਆ ਨੂੰ ਜਾਂ ਤਾਂ ਮਿੱਟੀ ਨਾਲ ਪੂਰ ਦਿੱਤਾ ਜਾਵੇ ਜਾਂ ਫਿਰ ਉਹ ਖੁੱਲੇ ਰੱਖੇ ਜਾਣ ਪਰ ਇਸ ਦੇ ਨਾਲ-ਨਾਲ ਦੱਸ ਦਿੰਦੇ ਆਂ ਕਈ ਪਿੰਡਾਂ ਦੇ ਵਿੱਚ ਕਈ ਪ੍ਰਾਤਨ ਖੂਹ ਸੁੱਕ ਚੁੱਕੇ ਨੇ ਜਿਨ੍ਹਾਂ ਦੇ ਕਾਰਨ ਵੀ ਵੱਡੇ ਨੁਕਸਾਨ ਹੋ ਰਹੇ ਨੇ ਖਬਰ ਤੁਹਾਨੂੰ ਬਟਾਲਾ ਦਿਖਾ ਰਿਹਾ ਜਿੱਤੇ ਕਿ ਬਟਾਲਾ ਤਹਿਤ ਆਉਂਦੇ ਥਾਣਾ ਸਿਕਮੰਧ ਦੇ ਪਿੰਡ ਥੇ ਗੁਲਾਮ ਨਬੀ ਦੇ ਰਹਿਣ ਵਾਲੇ ਇੱਕ ਛੋਟੇ ਜਿਹੇ ਕਿਸਾਨ ਦੀ 7 ਲੱਖ ਰੁਪਏ ਦੇ ਕਰੀਬ ਦੀ ਮੁੱਲ ਦੀ ਮੱਝ ਇੱਕ ਅਜਿਹੇ ਡੂੰਗੇ ਸੁੱਕੇ ਖੂਬ ਚ ਜਾ ਡਿੱਗੀ ਜਿਸ ਤੋਂ ਬਾਅਦ ਜਾ ਕੇ ਉਸਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਕਿ ਪਰਿਵਾਰ ਦੁੱਧ ਤੋਂ ਹੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਤੇ ਦੂਜੇ ਪਾਸੇ ਇੱਕ ਏਕੜ ਦਾ ਮਾਲਕ ਇੱਕ ਗਰੀਬ ਕਿਸਾਨ ਬਜ਼ੁਰਗ ਜੋੜਾ ਜੋ ਕਿ 5 ਦਿਨਾਂ ਤੋਂ ਆਪਣੀ ਮਰੀ ਹੋਈ ਮੱਝ ਨੂੰ ਇਸ ਖੂਹ ਦੇ ਵਿੱਚ ਵੇਖਣ ਵਾਸਤੇ ਆ ਰਿਹਾ ਪਰ ਕਿਸੇ ਵੀ ਵਿਅਕਤੀ ਵੱਲੋਂ ਇਹਨਾਂ ਦੀ ਮੱਝ ਨਹੀਂ ਕੀਤੀ ਜਾ ਰਹੀ ਦੱਸਿਆ ਜਾ ਰਿਹਾ ਕਿ ਇਹ ਬਜ਼ੁਰਗ ਜੋੜਾ ਆਪਣੀ ਸ਼ਿਕਾਇਤ ਲੈ ਕੇ ਪੁਲਿਸ ਕੋਲ ਵੀ ਗਿਆ ਸੀ ਦੱਸਿਆ ਕਿ ਜਿਸ ਦੀ ਜ਼ਮੀਨ ਦੇ ਵਿੱਚ ਇੱਕ ਖੂਹ ਹੈ ਉਸ ਵੱਲੋਂ ਵੀ ਕੋਈ ਸਹਿਯੋਗ ਨਹੀਂ ਕੀਤੀ ਜਾ ਰਹੀ ਜਿਸ ਤੋਂ ਬਾਅਦ ਜੁਰਗਜੋੜੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁੱੁਰਸ ਕੋਲ ਜਾਂਦੇ ਹੋਏ 5 ਦਿਨ ਹੋ ਗਏ ਪਰ ਅਜੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤੁਸੀਂ ਦੇਖੋ ਕਿ ਕਿਵੇਂ ਖੁੱਲੇ ਪਏ ਤੋਇਆਂ ਦੇ ਕਾਰਨ ਜਾਂ ਇਸ ਤਰ੍ਹਾਂ ਦੇ ਸੁੱਕੇ ਖੂਹਾਂ ਕਾਰਨ ਬੜਾ ਨੁਕਸਾਨ ਇਸ ਗਰੀਬ ਕਿਸਾਨ ਦਾ ਹੋਇਆ ਤੁਸੀਂ ਵੀ ਸੁਣੋ ਅੱਗੇ ਕੀ ਕੀ ਮੈਂ ਯਾਨਸੰਗ ਪਿੰਡ ਤੇ ਹੈ ਕਲਾਮ ਨੇ ਵੀ ਤੋਂ ਰਹਿਣ ਹੋ ਰਿਹਾ ਨਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਸੇਗਲਾਮ ਨਹੀਂ ਪਹੁੰਚਦਾ ਮੈਂ ਤਾਂ ਅੱਸੀ ਮੈਂ ਆਪਣੇ ਮਾਲਕ ਸ਼ਾਵੇਂ ਬਤਾ ਇਹਤੋਂ ਹਾਲ ਲੱਗਾ ਤੇ ਪੈਰ ਨੂੰ ਰੱਸੇ ਖੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਨਹੀਂ ਕੋਈ ਆ ਉਹਦੇ ਵਿੱਚ ਸਾਡੀ ਅੰਗੀ ਮੱਝ ਪੈ ਗਈ ਉਹ ਵਿੱਚ ਡਿੱਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਪੁਲਿਸ ਚੋਂ ਕੀ ਹੋ ਪਏ ਆ ਉਹ ਆਂਦੇ ਪਿੰਡਾਂ ਦੇ ਹੀ ਰਾਤ ਨਹੀਂ ਆਉਣੇ ਹੁਣੇ ਆਉਣੇ 6 ਵਜੇ ਆਉਣੇ ਆ 7 ਵਜੇ ਆਉਣੇ ਆ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬ ਆਂ ਕਿੱਲਾ ਸਭ ਕੇ ਲੱਗ ਪਈ ਅੰਦ ਦੰਗਰਾਂ ਦਾ ਦੁੱਧ ਵੇਚ ਕੇ ਵੀ ਯਾਰਾ ਕਰਦੇ ਆ ਇਸ ਤੱਕ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾ ਉਹ ਨਾ ਤੁਹਾਨੂੰ ਦੱਸਿਆ ਕਿ ਉਹ ਕੱਢੋ ਨਾ ਪੂਰਾ ਨਾ ਕੋਸੇ ਤੇ ਇਹ ਸਾਡੀ ਅੱਜ ਮੰਜੂਰ ਤਰ ਰਾਤੀ ਵੀ ਅਸੀਂ ਗਏ ਆ ਤੇ ਉਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ ਅੱਜ ਵੀ ਸੱਦੇ ਆ ਵਾ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਤੋਂ 8-10 ਮਹੀਨੇ ਹੋਏ ਤੇ ਲੱਖ ਸਵਾਲ ਲੱਖ ਦੀ ਛੋਟੀ ਸੀ ਇਹੰ ਪੇਸ਼ ਆ ਕੰਪਨੀ ਆ ਗਈ ਵੇਹ ਲੋ ਸਾਰੇ ਵੇਖਣ ਦੇ ਆ ਤੇ ਇੰਨੇ 7.5 ਲੱਖ 6 ਲੱਖ ਦੀ ਇਹ ਛੋਟੀ ਜਿਹਾ ਨੁਕਸਾਨ ਹੋਇਆ ਵਾ ਤੇ ਮੌਕੇ ਫੋਡਾ ਤੇ ਮੈਂ ਗਿਆ ਮਿਲਣ ਮਾਲਵੇ ਦੀ ਝੋਟੀ ਹਾਂਜੀ ਅਸੀਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਪੁੱਛੋ ਕਿ ਇਹ ਸਾਡਾ ਜੋ ਵਾਜਬਾ ਸਾਨੂੰਗਾ ਉਹਨਾਂ ਸਾ ਕੋਈ ਕਾਰਵਾਈ ਉਨੀ ਤਰੀਕ ਦੀ ਹੋਈ ਹੈ ਅਜੇ ਵਿੱਚ ਪਈ ਹੋ ਬਹੁਤ ਲਾਚਾ ਵਹੋਂਡੇ ਸਲਵਹੀਂ ਵੀ ਲੱਗੇ ਆ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨੇ ਫੀ ਕਰੀ ਕਿ ਨਹੀਂ ਆ ਕੱਲ ਰਾਤ ਨੂੰ ਸ਼ੀ ਵਜੇ ਸੱਜੇ ਗਏ ਤੇ ਉਹ ਪਾਲਟੀ ਨਹੀਂ ਆਈਆਂ ਤੇ ਜੀ ਪਾਲਟੀ ਨਹੀਂ ਆਈ ਉਹ ਹਮੇਜਾ 10 ਵਜੇ ਸੱਜੇ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਫੋਨ ਨਹੀਂ ਆਇਆ ਕਿ ਆਓ ਕਾ ਨਾ ਆਇਓ ਕਿ ਕੋਈ ਗਲਤੀ ਆਹੀ ਆ ਚੀਜ਼ ਆਹੀ ਆਪਣਾ ਕਰਨਾ ਚਾਹੁੰਦੇ ਆ ਅਸੀਂ ਜਿਉਨੇ ਕਾ ਸਾਡੀ ਇੱਕ ਪੁਲਿਸ ਪ੍ਰਸ਼ਾਸਨ ਸਾਡਾ ਕਰੇ ਵਿਚੋਂ ਕਢਾਵੇ ਤੇ ਸਾਡਾ ਜੋਰ ਜਾਇ ਸਾਨੂੰ ਦਿਵਾਇਆ ਜਾਏ ਆਹੀ ਕਰਦੇ ਆਹੀ ਦੀ ਬੰਦੇ ਆ ਤੇ ਇਹ ਉਦਾਂ ਹੀ ਵਿੱਚ ਹੋਣ ਦੇ ਕਾਬੂ ਕੋਸ਼ਿਸ਼ ਸਸ਼ਨ ਨਹੀਂ ਲੱਗਦਾ ਲੱਗਦੀ ਆ ਲੱਗਦੀ